ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਝੋਟੀਆਂ ਆ ਚੁੱਕੀਆਂ ਨੇ ਤੇ ਵਧੀਆ ਕੁਆਲਿਟੀ ਵਾਲੀਆਂ ਤੇ ਸਾਰੀਆਂ ਝੋਟੀਆਂ ਤਾਜ਼ੀਆਂ ਸੂਈਆਂ ਆ, ਵਧੀਆ ਨਗੀਨੇ ਆ, ਵਧੀਆ ਪੀਸ। ਸਪਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ ਤੇ ਕੱਲੀ ਕੱਲੀ ਝੋਟੀ ਬਾਰੇ ਪੁੱਛਦੇ ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ ਨਗੀਨੇ ਪਹੁੰਚ ਗਏ ਨੇ, ਦੱਸਣ ਦੀ ਲੋੜ ਨਹੀਂ ਵੀ ਕਿੱਧਰ ਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਚੱਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੇ?
ਵਧੀਆ ਵਧੀਆ।
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਅੱਜ ਆਪਣੇ ਕੋਲ ਅੱਠ ਨੌ ਝੋਟੀਆਂ ਚੰਗੇ ਟੌਪ ਦੀਆਂ ਕੁਆਲਿਟੀ ਵਾਲੀਆਂ ਝੋਟੀਆਂ ਸਿਰਾ।
ਹਾਂਜੀ ਹਾਂਜੀ, ਠੀਕ ਜੀ।
ਕੱਲੀ ਕੱਲੀ ਮੈਂ ਬਾਰੇ ਵੀਰ ਦੱਸਦਾ ਕਿ ਕਿੰਨਾ ਦੁੱਧ ਆ।
ਹਾਂਜੀ
ਤੇ ਜਿਹੜੀ ਗੱਲ ਆ ਵੀਰ, ਚੰਗੀ ਕੀਮਤ ਲਾ ਕੇ ਨਸਲ ਬਰੀਡ ਦੇ ਜਿਹੜੀਆਂ ਝੋਟੀਆਂ ਚੰਗੀਆਂ ਵਧੀਆ ਦੁੱਧ ਤੇ ਚੱਲੀਆਂ ਆ, ਉਹ ਆ ਅਸਲ ਚੀਜ਼।
ਹਾਂਜੀ, ਠੀਕ ਜੀ।
ਚੜ੍ਹਦੀ ਤੋਂ ਚੜ੍ਹਦੀ ਝੋਟੀ ਵੀਰ ਜੀ।
ਤੇ ਕੋਈ ਸਾਨੂੰ ਇਹ ਨਹੀਂ ਆ ਵੀ ਵੀਰ ਇਹਨਾਂ ਦੇ ਵਿੱਚੋਂ ਵੀ ਅਸੀਂ ਵੀਡੀਓ ਪਾਈ ਤੇ ਅੱਜ ਹੀ ਸਾਰੀਆਂ ਵਿਕਣ।
ਵਧੀਆ ਸਾਫ ਸਾਫ ਸੁਥਰੇ। ਹਾਂਜੀ ਹਾਂਜੀ
ਜਿਹੜਾ ਮਰਜ਼ੀ ਵੀਰ ਭਰਾ ਚਾਰ ਦਿਨ ਤਸੱਲੀ ਕਰਕੇ ਚਵਾਈ ਕਰਕੇ ਹੌਸਲੇ ਨਾਲ ਵੀਰ ਜਿਹੜੀ ਗੱਲ ਆ ਆਪਣੀ ਆ ਨਰਕ ਪਰਖ ਕਰਕੇ ਝੋਟੀ ਨੂੰ ਹੱਥ ਪਾਵੇ, ਅਸਲ ਚੀਜ਼ਾਂ।
ਹਾਂਜੀ, ਠੀਕ ਜੀ। ਠੀਕ ਹੈ ਬਾਈ ਜੀ, ਓਕੇ ਜੀ।
ਤੇ ਕੱਲੀ ਕੱਲੀ ਮੈਂ ਬਾਰੇ ਵੀ ਦੱਸ ਦਿੰਨੇ ਆ।
ਹਾਂਜੀ
ਤੇ ਫੋਨ ਤੇ ਜਿਹੜੀ ਝੋਟੀ ਕੋ ਪਸੰਦ ਕਰੂਗਾ ਨਾ, ਉਹ ਫੋਨ ਕਰ ਲਏ।
ਹਾਂਜੀ, ਠੀਕ ਹੈ ਜੀ।
ਆ ਵੀਰ ਜੀ ਸਿੰਗ ਵਿਖਾਓ ਪਹਿਲਾਂ ਕੱਟੀ ਦੇ।
ਲਿਆਓ ਜੀ,
ਦੋ ਦੰਦ ਆ ਮੂੰਹੋਂ, ਅਸਲ ਦੋਂਦੀ ਕੱਟੀ,
ਖਾ ਲਓ, ਖਿਲਾਰੋ ਭੋਲਾ ਜੀ, ਖਿਲਾਰੋ, ਖਿਲਾਰ ਲਓ। ਦੇਖੋ ਜੀ, ਝੋਟੀ ਦਾ ਸਿੰਗ ਲੱਗਾ ਤੇ ਦੋ ਦੰਦ ਝੋਟੀ ਆ, ਦੋਂਦੀ।
ਪਿਓਰ ਵੀਰ ਦੋਂਦੀ ਆ,
ਪਿਓਰ ਦੋਂਦੀ ਕੱਟੀ।
ਤੇ ਬੱਚਾ ਕੀ ਬਾਈ ਮਗਰ
ਦੋ ਦੰਦ ਆ ਕੱਟੀ, ਮਗਰ ਵੀ ਕੱਟੀ ਜੇ,
ਮਗਰ ਵੀਰ ਜੀ ਕੱਟੀ ਜੇ।
ਕੱਢੀ ਜਾ ਗਈ ਆ।
ਕੱਟੀ
ਬਾਕੀ ਇੱਧਰ ਵੇਖੋ, ਪਹਿਲਣ ਕੱਟੀ ਨੇ ਇਦਾਂ ਦਾ ਥਣ ਨਹੀਂ ਲੱਗਦਾ ਜਿੱਦਾਂ ਦਾ ਇਹਨੂੰ ਲੱਗਾ ਆ।
ਚਲੋ ਵਧੀਆ ਗੱਲ ਹੈ। ਮੈਂ ਕਹਿੰਦਾ ਨਜ਼ਾਰੇ ਬੱਧੇ ਆ।
ਵੀ ਵੀਰ ਥਣ ਵੇਖੋ ਪਹਿਲਣ ਕੱਟੀ ਨੂੰ,
ਥਣ ਵੇਖੋ, ਕੁਆਲਿਟੀ ਆ, ਪਰ ਨਜ਼ਾਰੇ ਬੰਨਣ ਵਾਲੀ ਝੋਟੀ ਦੋਂਦੀ ਤੇ ਸਿੰਗ ਕੁਆਲਿਟੀ ਚੱਡਾ ਵੀ ਹਰ ਪੱਖੋਂ ਹੀ ਪੂਰੀ ਬੈਸਟ ਆ।
ਅਸਲ ਚੀਜ਼ ਹੈ ਜਿਹੜੀ
ਏ ਤੋਂ ਲੈ ਕੇ ਜ਼ੈਡ ਤੱਕ ਝੋਟੀ ਪੂਰੀ ਬੈਸਟ ਆ।
ਅਸਲ ਚੀਜ਼ ਆ ਜਿਹਨੂੰ ਕਹਿੰਦੇ ਵੀ। ਬਾਕੀ ਵੀ ਠੰਡੀ ਧੀਰੀ
ਲੈ ਜਾ ਮਸਾ ਗਾਂ ਲੈ ਲਾਇਓ।
ਅਸਲ ਵੀਰ ਜੀ ਹਿਸਾਰ ਏਰੀਏ ਦੀ ਕੱਟੀ ਆ,
ਠੀਕ ਆ ਬਾਈ ਜੀ,
ਜਿਹਨੂੰ ਕਹਿੰਦੇ ਵੀ ਚੰਗੀ ਕੁਆਲਿਟੀ ਵਾਲੀ ਸਾਫ ਸੁਥਰੀ।
ਦਾਣੇ ਦੀ ਪਲੀ
ਲੈ ਵੀਰੇ ਲੈ ਆਓ।
ਲੈ ਆ ਬੱਲੇ। ਬਾਕੀ ਇਧਰੋਂ ਅਗਲ ਥਣ ਲੱਗਾ ਚਵਾ ਇੰਨਾ ਪੋਲਾ ਕਿ ਪਤਾ ਨਿਆਣਾ ਚਵੇ।
ਠੀਕ ਹੈ।
ਚਾਰ ਸੂਏ ਵੀਰ ਚੋਣ ਵਾਲੀ ਆ ਜਿਹੜੀ ਗੱਲ ਆ, ਚੰਗੀ ਤੇ ਛੋਟੀ ਉਮਰ ਦੀ ਕੱਟੀ, ਅਸਲ ਚੀਜ਼ ਆ ਕੁਆਲਿਟੀ।
ਹਾਂਜੀ
ਬਾਕੀ ਸਫਾਈਆਂ ਜਿਹੜੀਆਂ ਇਹਨੂੰ ਲੱਗੀਆਂ ਨਾ ਜੋ,
ਜਿਹੜੇ ਡੰਗਰ ਦੀ
ਹਾਂਜੀ,
ਤੇ ਅਸਲ ਚੀਜ਼ ਆ ਜਿਹਨੂੰ ਕਹਿੰਦੇ ਸਿਰਾ,
ਜਿਹੜੇ ਡੰਗਰ ਦੀ ਕੁਆਲਿਟੀ ਹੁੰਦੀ ਉਹਨੂੰ ਹੀ ਥਣ ਚੰਗਾ ਤੁਹਾਨੂੰ ਪਤਾ ਲੱਗਦਾ, ਨਹੀਂ ਤੇ।
ਠੀਕ। ਬਿਲਕੁਲ ਉਹਨੂੰ ਥਣ ਚੰਗਾ ਲੱਗਣਾ ਤੇ ਪੂਰੀ ਸਾਫ ਝੋਟੀ ਆ ਕੁਆਲਿਟੀ ਵਾਲੀ ਤੇ ਪੂਰੀ ਸਾਫ ਤੇ ਸੁਥਰੀ।
ਹਾਂਜੀ
ਇਹਨੂੰ ਕਹਿੰਦੇ ਅਸਲ ਚੀਜ਼ ਹੀ ਆ ਗਈ ਕੁਆਲਿਟੀ ਸਿਰਾ।
ਠੀਕ ਹੈ,
ਵੇਖੋ ਥਣ ਵਿੱਚ ਲੇਵੇ ਵੱਲ ਮਾਰੋ ਕੱਟੀ ਦੇ ਲੱਗਾ ਨਹੀਂ ਪੀੜੀਆਂ ਮੰਜੇ ਦੀ ਪੀੜੀਆਂ ਵਾਂਗ ਥਣ ਲੱਗਾ ਇਹਨੂੰ।
ਠੀਕ ਹੈ।
ਬਾਕੀ ਵੀ ਠੰਡੀ ਧੀਰੀ ਬੜੀ ਸਾਫ ਸੁਥਰੀ ਬੜੀ, ਭਾਵੇਂ ਜਿਤਨਾ ਮਰਜ਼ੀ ਬਹਿ ਜਾ, ਗਾੜੀ ਦੀ ਬਹਿ ਜਾ, ਪਿੱਛੇ ਦੀ ਬਹਿ ਜਾ, ਅਸਲ ਚੀਜ਼ ਚੰਗੀ ਜ਼ਿਆਦਾ।
ਹਾਂਜੀ, ਠੀਕ ਹੈ।
ਤੇ ਮੁੱਲ ਵੀਰ ਜੀ ਝੋਟੀਆਂ ਦਾ ਜਿਹੜੀ ਗੱਲ ਆ, ਚੰਗੀ ਕੀਮਤ ਲਾ ਕੇ ਲਈਆਂ ਵਾ।
ਦੱਸੋ ਬਾਈ ਜੀ। ਹਾਂਜੀ
ਤੇ ਬਾਕੀ ਵੀਰ ਭਰਾ ਕਈ ਵੇਚਣ ਵਾਲੇ ਵੀਰ ਵੀ ਲੈ ਲੈਂਦੇ ਆ, ਤੇ ਫੋਨ ਤੇ ਜਿਹੜੀ ਮਰਜ਼ੀ ਬਹਿ ਕੋਈ ਪਸੰਦ ਕਰ ਲੈ ਫੋਨ ਨਾਲ।
ਹਾਂਜੀ ਹਾਂਜੀ, ਠੀਕ ਹੈ,
ਸੌਦਾ ਫੋਨ ਤੇ ਕਰ ਲਾਂਗੇ ਵੀਰ ਜੀ।
ਹਾਂਜੀ, ਫੋਨ ਤੇ ਸਾਨੂੰ
ਠੀਕ ਹੈ, ਓਕੇ।
ਮਾਨਦਾਨ ਵੀਰ ਖੁੱਲਾ ਹੋਊਗਾ ਜਿਹੜੀ ਗੱਲ ਆ, ਪਰ ਚੀਜ਼ਾਂ ਅਸਲ ਆ।
ਓਕੇ ਜੀ।
ਆਹ ਝੋਟੀ ਵੀਰ ਚੰਗੀ ਝੋਟੀ
ਨਰਵਾਣੇ ਏਰੀਆ ਦੀ ਵੀਰ ਜੀ।
ਠੀਕ ਹੈ।
ਹੋਊ, ਦੁੱਧ ਝੋਟੀ ਦੇ ਕੋਲ ਬੋਲਾ ਜਿਹੜੀ ਗੱਲ ਆ ਪੰਦਰਾਂ ਕਿਲੋ ਚਵਾ- ਚਵਾਈ ਵਾਲਾ ਬੋਲਾ ਹੋਊਗਾ ਝੋਟੀ ਦੇ ਕੋਲ, ਤੀਜੇ ਦਿਨ ਦੀ ਸੂਈ ਆ, ਚੌਥੇ
ਹਾਂਜੀ। ਠੀਕ ਹੈ।
ਮਗਰ ਵੀਰ ਜੀ ਕਟਾ ਜੇ ਤੇ ਗਿੱਲਾ ਨਾੜੂ ਜੇ।
ਦਿਨ ਦੀ ਆ।
ਠੀਕ ਹੈ, ਕਟਾ ਮਗਰ ਆ ਗਿਆ।
ਕਟਾ ਮਗਰ, ਪਰ ਜੋ ਝੋਟੀ ਨੂੰ ਕੁਆਲਿਟੀ ਦੇ ਬਾਡੀ ਤੇ ਸਿੰਗ ਲੱਗਾ ਨਾ, ਉਹ ਮੈਂ ਨਾ ਵੀ ਹੱਦਾਂ ਬੰਨੇ ਪਰਿਆਂ ਹੋਈ ਆ ਕਿ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਸਾਰੀ ਸਿਰਾ।
ਹਾਂਜੀ। ਠੀਕ ਹੈ ਬਾਈ। ਬੱਚਾ ਮਗਰ ਕੀ ਕਟਾ?
ਕਟਾ
ਕਟਾ ਜੇ, ਕਟਾ ਵੀਰ
ਕਟਾ ਆ ਗਿਆ ਤੇ ਝੋਟੀ ਤੇ ਗਾਂ ਲੈ ਜਾਓ, ਮੈਂ ਕਿਹਾ ਗਾਂ ਲੈ ਜਾਓ ਕਰੋ।
ਜੇ ਮਗਰ, ਤੀਜੇ ਦਿਨ ਦੀ ਝੋਟੀ ਸੂਈ ਆ, ਜਿਹੜਾ ਮਰਜੀ ਚੌਦਾਂ ਪੰਦਰਾਂ ਕਿਲੋ, ਜਿਹੜਾ ਮਰਜੀ ਚੌਦਾਂ ਪੰਦਰਾਂ ਕਿਲੋ ਬੋਲਾ ਚਵਾਈ ਕਰਕੇ ਖੜ ਸਕਦਾ ਝੋਟੀ।
ਠੀਕ ਹੈ ਜੀ। ਪੂਰੀ ਕੁਆਲਿਟੀ ਵਾਲੀ ਝੋਟੀ ਆ, ਸਾਫ਼ ਆ, ਸੁਥਰੀ ਆ ਤੇ ਲੇਵੇ ਦੀ ਆਰਡਰ ਦੀ ਬਹੁਤ ਸੋਹਣੀ ਸਾਫ਼ ਆ।
ਕੱਲੀ ਕੱਲੀ ਮੈਂ ਦੀ ਵੀਰ ਮਗਰਲੇ ਘਰ ਦੀ ਵੀਡੀਓ ਬਣੀ ਪਈ ਆ, ਜਿਹੜੇ ਜਿਹੜੇ ਸ਼ਹਿਰ ਦੀ ਝੋਟੀ ਹੋਊਗੀ ਅਸਲ ਚੀਜ਼ਾਂ ਆ।
ਹਾਂਜੀ।
ਨਰਵਾਣੇ ਏਰੀਆ ਦੀ ਵੀਰ ਜੀ।
ਠੀਕ ਹੈ। ਠੀਕ ਹੈ ਜੀ।
ਜੇ ਰੁਪਈਏ ਲੱਗਣਗੇ ਪਰ ਇਹ ਆ ਵੀ ਵੀਰ ਤੋਕੜ ਹੋਈ ਝੋਟੀ ਤੱਕ ਯਾਦਗਿਰੀ ਨਿਸ਼ਾਨਾ ਆ ਅਸਲ ਜਿਹੜਾ ਜਿਹਦੇ ਘਰ ਝੋਟੀ ਵੱਜ ਗਈ।
ਠੀਕ ਹੈ। ਵੇਖੋ ਬੇਲ, ਵੇਖੋ ਝੋਟੀ ਦੀ ਲੰਬਾਈ, ਕੱਦ ਬਹੁਤ ਸਾਫ਼ ਝੋਟੀ ਆ, ਨਾੜਾਂ ਹੀ ਨਾੜਾਂ ਦਿਖਣ ਦੀਆਂ।
ਪਰ ਜਿਹੜਾ ਵੀ ਵੀਰ ਭਰਾ ਮੈਂ ਲੈ ਗਿਆ ਨਾ ਵੀਰ, ਉਹ ਯਾਦ ਕਰੂਗਾ ਵੀ ਠੀਕ ਆ ਮੈਨੂੰ ਮਈਆਂ ਘੱਲੀਆਂ।
ਹਾਂਜੀ। ਓਕੇ ਜੀ।
ਬਾਕੀ ਠੰਡੀਆਂ ਕੁੜੀਆਂ ਇੰਨਾ ਜ਼ਿਆਦਾ ਝੋਟੀ ਦੇ ਵਿੱਚ ਸਿਦਕ ਵਾਲੀ ਆ ਤੇ ਘਰ ਚੋਣ ਵਾਲੀ ਝੋਟੀ ਆ ਕਿ ਜਿਹਨੂੰ ਕਹਿੰਦੇ ਅਸਲ ਚੀਜ਼ ਸਾਰੀ ਸਿਰਾ ਤਸਵੀਰ ਆ ਝੋਟੀ ਦਾ ਦੀ।
ਠੀਕ ਜੀ। ਦੇਖੋ ਪੂਰੀ ਠੰਡੀ ਸੀ ਝੋਟੀ ਆ ਤੇ ਕੁਆਲਿਟੀ ਵਾਲੇ ਅੱਖਾਂ ਵਾਲਾ।
ਅੱਖਾਂ ਵਾਲਾ ਚੱਡਾ ਫਿਰ।
ਮੈਂ ਨਾ ਵੀ ਵੀਰ ਕੁਆਲਿਟੀ ਆ ਜਿਹਨੂੰ ਕਹਿੰਦੇ ਕਿ
ਪਰ ਐ ਵੀਰ ਜੀ
ਠੀਕ ਜੀ।
ਪੈਸੇ ਤੇ ਵੀਰ ਲੱਗਦੇ ਆ,
ਦੂਈ ਪਾਸੀ ਬਹਿ ਜਾਓ, ਇਹ ਗਾਵਾਂ ਦੇ
ਹਾਂਜੀ ਹਾਂਜੀ।
ਪਰ ਇਹ- ਇਹੋ ਜਿਹਾ ਜਾਨਵਰ ਜਿਹੜੀ ਗੱਲ ਆ ਘਰ ਘਰ ਨਹੀਂ ਜੰਮਦਾ।
ਹਿਸਾਬ ਨਾਲ ਕੇ ਵੀਰ ਜੀ ਦੂਈ ਪਾਸੀ ਬਹਿ ਕੇ
ਸਹੀ ਗੱਲ ਆ।
ਹੈਂ
ਵੇਖੋ ਪੂਰੇ ਸਾਫ਼ ਨਗੀਨੇ ਆ ਝੋਟੀ ਦੇ ਵੀ ਪਸ਼ੂ ਆ ਝੋਟੀ ਦੇ।
ਭਾਵੇਂ ਚਵਾਈ ਕਰ ਲਓ। ਅੱਗੋਂ ਵੀ ਕੈਮਰਾ ਮਾਰਿਓ, ਦੂਈ ਪਾਸੀ ਬਹਿ ਕੇ ਭਾਵੇਂ ਚਵਾਈ ਕਰੋ ਕੱਟੀ ਦੀ।
ਠੀਕ ਹੈ, ਧੁੰਨ ਵਾਲੀ ਝੋਟੀ।
ਮੁੱਲ ਵੀਰ ਝੋਟੀ ਦਾ ਫੋਨ ਤੇ ਕਰ ਲਾਂਗੇ ਜਿਹੜੀ ਗੱਲ ਆ।
ਹਾਂਜੀ।
ਸਾਰੀਆਂ ਝੋਟੀਆਂ ਦਿੱਤੀਆਂ ਵੀਰ ਇਦਾਂ ਵਿਖਾਤੀਆਂ, ਦੁੱਧ ਦੱਸਦੇ ਆ, ਕਟਾ ਮਗਰ ਜੇ ਜਿਹੜੀ ਕੋਈ ਵੀਰ ਭਰਾ ਪਸੰਦ ਕਰੂਗਾ ਫੋਨ ਲਾ ਲੇ, ਫੋਨ ਤੇ ਰੇਟ ਹੋ ਜੂ।
ਓਕੇ। ਦੇਖੋ ਤਾਜੀ ਸੂਈ ਨਾੜੂ ਨਾਲ ਦੇ ਜੀ। ਠੀਕ ਹੈ ਜੀ, ਓਕੇ। ਚਲੋ ਜੀ, ਖੋਲੋ ਇਹਨੂੰ।
ਤੇ ਵੀਰ ਦੂਜਾ ਸੂਆ ਆਇਆ ਝੋਟੀ, ਤੇ ਦੂਜਾ ਸੂਆ ਝੋਟੀ, ਪਰ ਅਸਲ ਜਿਹਨੂੰ ਕਹਿੰਦੇ ਨਾ ਝੋਟੀ ਦੀ ਲੰਬਾਈ ਵੇਖ ਤੇ ਕੁਆਲਿਟੀ ਵੇਖ ਕੀ ਚੀਜ਼ ਕੀ ਆ।
ਇਹ ਦੂਜਾ ਸੂਆ।
ਹੁਣ ਝੋਟੀ ਕੋ ਦੁੱਧ ਸਤਾਰਾਂ ਕਿਲੋ ਹੋਊਗਾ, ਅਜੇ ਕੱਚਾ ਦੁੱਧ ਆ, ਵੀਹ ਕਿਲੋ ਤੋਂ ਬਾਹਰ ਚੱਲੂਗੀ ਝੋਟੀ ਇਹ।
ਠੀਕ ਜੀ। ਕੱਚਾ ਦੁੱਧ ਸਤਾਰਾਂ। ਠੀਕ ਜੀ। ਪੂਰੀ ਸਾਫ ਝੋਟੀ ਆ, ਸੁਥਰੀ, ਆਰਡਰ ਲੇਵੇ ਦੀ ਇਹ ਵੀ ਪੂਰੀ ਸਾਫ ਆ ਕੁਆਲਿਟੀ।
ਤਾਵੜੇ ਤਾਵੜੇ ਸ਼ਹਿਰ ਦੀ ਵੀਰ ਜੀ ਝੋਟੀ ਆ।
ਠੀਕ ਜੀ।
ਜਿਹਨੂੰ ਜਿਹੜੀ ਚੋਣ ਚਾਣ ਲੱਗੀ ਨਾ, ਫਾੜੀ ਵਾਲਾ ਲੇਵਾ ਲੱਗਾ, ਅਸਲ ਚੀਜ਼ਾਂ ਕੁਆਲਿਟੀ ਜਿਹਨੂੰ ਕਹਿੰਦੇ ਸਾਰਾ।
ਲੈ ਵੀਰ ਜੀ, ਲੈ ਆਓ।
ਇਹ ਤਾਂ ਮੈਂ ਨਾ ਵੀ ਵੀਰ ਜਿਹਦੇ ਜਿਹਦੇ ਘਰ ਝੋਟੀ ਵੱਜ ਗਈ ਨਾ ਜਾ ਕੇ ਚਲ ਗਈ,
ਹਾਂਜੀ।
ਉਹ ਘਰ ਮੱਝਾਂ ਹੋਰ ਜਾਣਗੀਆਂ।
ਤੇ ਉਹ ਉਹ ਵੀਰ ਜੇ ਇਹੋ ਵੀਰ ਕਹੂਗਾ ਗੱਲ ਵੀ ਬਸ ਝੋਟੀ ਲੈਣੀ ਤੇ ਉੱਥੋਂ ਲੈਣੀ ਹੈ, ਅਸਲ ਚੀਜ਼ਾਂ।
ਠੀਕ ਹੈ ਜੀ। ਤੇ ਬਾਈਆਂ ਨਾਲ ਤੁਸੀਂ ਫੋਨ ਤੇ ਗੱਲ ਕਰ ਸਕਦੇ ਜੇ ਤੇ ਵਧੀਆ ਵੀ ਰੇਟ ਹੋਣਗੇ ਤੇ ਵਧੀਆ ਚਵਾਈ ਕਰਕੇ ਆਪਣੀ ਚੈੱਕ ਕਰਕੇ ਪਾਸ ਕਰਕੇ ਚਵਾਈ।
ਰੇਟ ਵੀਰ ਜੀ ਬਿਲਕੁਲ ਮੈਂ ਦੇ ਹਿਸਾਬ ਨਾਲ ਮੁੱਲ
ਝੋਟੀਆਂ ਹਿਸਾਬ ਨਾਲ ਮੁੱਲ ਹੋਣਗੇ ਕਿ
ਠੀਕ।
ਝੋਟੀਆਂ ਦੇ ਹਿਸਾਬ ਨਾਲ ਸਾਰਾ ਇਲਾਕਾ ਫੇਰ ਕੇ ਜਿਹਨੇ ਵੀਰ ਨੇ, ਚਲੋ ਦੁਕਾਨਾਂ ਹਰ ਕੋਈ ਵੀਰ ਜਿੱਥੇ ਮਰਜ਼ੀ ਦੁਕਾਨਦਾਰੀ ਜਾ ਸਕਦਾ ਤੇ ਪਰਖ ਕਰਕੇ ਝੋਟੀ ਲੈਣੀ ਆ, ਆਮ ਨਾਲੋਂ ਜਾਇਜ਼ ਦਵਾਂਗੇ ਜਿਹੜੀ ਗੱਲ ਆ, ਪਰ ਵੀ ਚੀਜ਼ ਹੈ ਜਿਹਨੂੰ ਕਹਿੰਦੇ ਗੱਲ
ਹਾਂਜੀ ਹਾਂਜੀ। ਹਾਂ ਠੀਕ ਜੀ। ਤੇ ਮੁੱਲ ਬਾਈਆਂ ਦਾ ਅੱਗੇ ਜਾਇਜ਼ ਹੁੰਦਾ, ਇਹ ਨਹੀਂ ਵੱਡੀਆਂ ਝੋਟੀਆਂ ਦੇ ਮੁੱਲ ਬਹੁਤ ਉੱਚਾ ਹੋਊਗਾ, ਇਹਨਾਂ ਦਾ ਮੁੱਲ ਜਾਇਜ਼ ਹੋਊਗਾ।
ਮੁੱਲ ਤਾਂ ਕਰਕੇ ਵੀਰ ਮੁੱਲ ਮੁੱਲ ਤਾਂ ਕੀਤੇ ਆ ਵੀ ਜਿਹੜੀ ਗੱਲ ਵੀਰ ਕੋਈ ਵੀਰ ਭਰਾ ਵਪਾਰੀ ਵੀਰ ਲੈ ਲੈਂਦੇ ਆ।
ਮੁੱਲ ਝੋਟੀਆਂ ਦੇ ਹਿਸਾਬ ਨਾਲ ਵੀਰ ਜੀ ਹੋਣਗੇ।
ਵਪਾਰੀ ਭਰਾ ਕੇ ਖਰੀਦ ਕੇ ਲੈ ਜਾਂਦੇ ਆ, ਫਿਰ ਉਹਨਾਂ ਵਿਚਾਰਿਆਂ ਨੇ ਦੋ ਰੁਪਏ ਕੱਢਣੇ ਹੁੰਦੇ ਹਨਾ।
ਬਿਲਕੁਲ ਬਿਲਕੁਲ। ਉਹਨਾਂ ਨੂੰ ਚਾਹ ਪਾਣੀ ਲਾਣਾ ਥੋੜਾ ਬਹੁਤਾ, ਤੁਹਾਨੂੰ ਪਤਾ ਫਿਰ।
ਠੀਕ ਆ ਜੀ। ਹਾਂਜੀ।
ਅਸਲ ਚੀਜ਼ ਆ, ਬਾਕੀ ਕੁਆਲਿਟੀ ਜਿਹਨੂੰ ਕਹਿੰਦੇ ਸਿਰਾ ਆ ਸਾਰੀ।
ਪੂਰੀ ਸਾਫ ਆ ਝੋਟੀ ਆ, ਵਧੀਆ ਥਣ ਲਵੇ ਕਰਾਂ ਪੱਖੋਂ ਸਾਫ ਚੈੱਕ ਕਰਵਾ ਦਿੰਨੇ ਆ। ਤੇ ਦੇਖੋ ਬਹੁਤ ਸਾਫ ਝੋਟੀ ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ।
ਵੀਰ ਆਹ ਝੋਟੀ ਨੇ, ਆਹ ਝੋਟੀ ਆ ਸੂਆ ਤੇ ਜ਼ਰੂਰ ਦੂਜਾ ਕੋਈ ਤੀਜਾ ਮੰਨ ਕੇ ਲੈ ਲੇ, ਪਰ ਇਹ ਮੈਂ ਨੇ ਸਰਕਾਰੀ ਚਵਾਈ ਦੇ ਵਿੱਚ ਇੱਕੀ ਕਿਲੋ ਦੁੱਧ ਕੱਢਿਆ।
ਹਾਂਜੀ। ਠੀਕ, ਸਰਕਾਰੀ ਚਵਾਈ ਦੇ।
ਨਾਲਾ ਵੇਖ ਲਓ ਵੀਰ ਜੀ,
ਜਿਹੜੇ ਵੀਰ ਦੇ ਘਰੋਂ ਮਹੀਂ ਆਈ ਆ ਉਹਦੇ ਘਰ ਘੱਲ ਦਾਂਗੇ, ਰੁਪਈਏ ਸਿੱਧੇ ਭਾਵੇਂ ਉੱਥੇ ਫੜਾ ਦੇ, ਪਰ ਅਸਲ ਚੀਜ਼ ਆ ਮਹੀਂ ਜਿਹੜਾ ਕੋਈ ਵੀਰ ਲੈ ਗਿਆ ਨਾ ਆ ਯਾਦ ਕਰੂਗਾ ਜਿਹੜੀ ਗੱਲ ਹੈ।
ਹਾਂਜੀ। ਠੀਕ ਹੈ ਜੀ। ਤੇ ਵੇਖੋ ਬਹੁਤ ਸੋਹਣੀ ਝੋਟੀ ਆ, ਸਫਾਈ ਵਾਲੀ, ਤੇ ਪਹਿਲੇ ਸਾਲ ਚਵਾਈ ਦੇ ਵਿੱਚ ਆਈ ਸੀ, ਪਾਸ ਹੋਈ ਝੋਟੀ।
ਤੇ ਅਜੇ ਅੱਜ ਪੰਜਵੇਂ ਦਿਨ ਦੀ ਸਾਰੀ ਸੂਈ ਜੇ, ਜਿਹੜੀ ਗੱਲ ਆ ਚੌਦਾਂ ਪੰਦਰਾਂ ਕਿਲੋ ਦੇ ਵਿੱਚ ਵਧੀਆ ਚੱਲਣ ਦੀ, ਪਰ ਮੈਂ ਦੀ ਕੱਲੀ ਕੱਲੀ ਨਾੜ ਦੀ ਦੀ।
ਠੀਕ ਹੈ, ਅੱਜ ਪੰਜਵਾਂ ਦਿਨ ਹੋ ਗਿਆ। ਠੀਕ ਹੈ ਬਾਈ, ਝੋਟੀ ਦੀ ਬਹੁਤ ਬੇਲ ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਲੈ ਭੋਲਾ ਜੀ,
ਲੈ ਲੈ ਵੀਰ ਲੈ।
ਥੋੜਾ ਸਰੀਆ ਐ ਨਾਲ ਘੁਮਾ ਦੇ ਕਰੋ।
ਪਰ ਵੀਰ ਮਈਆਂ ਤਸਵੀਰਾਂ ਘੜ ਘੜ ਲੱਗੀਆਂ ਆ, ਪੈਸੇ ਤੇ ਵੀਰ ਲੱਗਦੇ ਪਰ ਹੱਦਾਂ ਬੰਨੇ ਟੱਪੀਆਂ ਜਿਹੜੀ ਗੱਲ।
ਸਹੀ ਗੱਲ। ਹਾਂਜੀ। ਇਹਦਾ ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਵੀਰ ਜੀ ਕਟਾ ਹੈ।
ਪਤਾ ਬਾਦੀ ਬਹੁਤ ਚੰਗਾ ਸਾਡਾ ਬੰਦਾ ਖੁੱਲਾ, ਪਰ ਵੀਰ ਆ ਸਾਰੇ ਸਰੀਰ ਤੇ ਕੱਲੀ ਕੱਲੀ ਨਾੜ ਵਿਖਾ ਦੇ, ਅਸਲ ਚੀਜ਼ ਆ ਜਿਹਨੂੰ ਕਹਿੰਦੇ।
ਕਟਾ ਆ ਗਿਆ। ਦੇਖੋ ਬਹੁਤ ਸਾਫ ਝੋਟੀ ਆ, ਨਾੜਾਂ ਨਾੜਾਂ ਝੋਟੀ ਦੀਆਂ। ਦੇਖੋ ਜੀ।
ਝੋਟੀ ਪੰਜ ਮਿੰਟ ਧੁੱਪ ਜਾਂਦੀ ਆ ਤੇ ਵੇ ਕੱਲੀ ਕੱਲੀ ਨਾੜ ਦੀ ਦੀ ਝੋਟੀ।
ਜਵਾਬ ਵੀਰ ਜੀ ਇਹਨੂੰ ਇੰਨਾ ਜ਼ਿਆਦਾ ਪੋਲਾ ਲੱਗਾ ਆ।
ਠੀਕ ਹੈ ਬਾਈ ਜੀ।
ਬਾਕੀ ਇਧਰ ਗਾਰਡ ਵਿਖਾ ਦਿਓ ਵੀਰ ਜੀ।
ਦੇਖੋ ਝੋਟੀ ਦੀ ਕੱਲੀ ਕੱਲੀ
ਨੋਰਮਲ ਮੈਂ ਜਿਹੜੀ ਆ
ਵੀਰ
ਤਸਵੀਰ ਦੇਖੋ।
ਉਹਦੀ ਪਛਾਣ ਹੋਏਗੀ, ਇਹਦੀ ਗਾਰਡ ਹੋਏਗੀ।
ਪੰਜ ਮਿੰਟ ਝੋਟੀ ਧੁੱਪੇ ਗਈ ਸਿਰਫ ਤੇ ਕੱਲੀ ਕੱਲੀ ਨਾੜ ਦੀ ਦੀ ਝੋਟੀ ਦੀ, ਅਸਲ ਚੀਜ਼ ਆ ਜਿਹੜੀ ਗੱਲ ਆ।
ਹਾਂਜੀ। ਠੀਕ ਹੈ ਜੀ। ਨਸਲੀਆਂ ਚੀਜ਼ਾਂ, ਪੂਰੀ ਵਧੀਆ ਕੁਆਲਿਟੀ ਵਾਲੀ ਸ਼ੈ ਆ ਤੇ ਵਧੀਆ ਨਸਲੀ। ਤੇ ਕਾਕਾ ਆਪ ਜ਼ਿਆਦਾ।
ਦੁੱਧ ਵੀਰ ਆ ਦਈਦਾ
ਹਾਂਜੀ, ਆਹ ਬੱਚਾ ਜੀ ਵੀਰ ਜੀ,
ਠੀਕ ਹੈ।
ਜਿਹਨੂੰ ਕਹਿੰਦੇ ਆ ਵੀ ਦੁੱਧ ਕੱਢਣਾ ਝੋਟੀਆਂ, ਉਹ ਆ ਸਿਰਾ ਸਾਰੀਆਂ।
ਓਕੇ ਜੀ। ਲਿਆਓ ਵੀਰ ਜੀ ਖੋਲੋ, ਲਿਆਓ।
ਆਹ ਝੋਟੀਆਂ ਤਿੰਨ ਵੀਰ ਉਤਰਾ ਫੇਲ ਹੋ ਗਈਆਂ ਵਾ, ਵਿਖਾ ਦਿੰਦੇ ਆ, ਇਹ ਤਿੰਨੇ ਝੋਟੀਆਂ ਵੇਚੀਆਂ
ਠੀਕ, ਇਹ ਜਿਹੜੀਆਂ
ਇਹ ਤਿੰਨੇ
ਜੀ।
ਚਲੋ ਮਾੜੇ ਮਾੜੇ ਖਾ ਤੂੰ ਲੱਗ ਲੱਗ ਘੁਮਾ ਦਿੰਦੇ।
ਝੋਟੀਆਂ ਵੇਚੀਆਂ ਵੀਰ ਜੀ, ਪਰ ਝੋਟੀਆਂ ਸਾਰੀਆਂ ਨਗੀਨੇ ਹੈਗੇ ਹਿਸਾਬ ਨਾਲ।
ਇਹ ਵੇਖੀਆਂ ਤੈਨੂੰ।
ਆ ਆ ਮੈਂ ਕੋ ਵੀਰ ਹੁਣ ਦੁੱਧ ਸਤਾਰਾਂ ਕਿਲੋ ਤਿਆਰ ਸੀ।
ਠੀਕ ਹੈ। ਦੇਖੋ ਮੈਂ ਨਾ ਬਹੁਤ ਵਧੀਆ ਡਿਜ਼ਾਈਨ ਲੱਗਾ ਤੇ ਆਰਡਰ ਬਹੁਤ ਸੋਹਣਾ, ਥਣ ਜਿਹਨੂੰ ਕਹਿੰਦੇ ਕੁਆਲਿਟੀ ਆ, ਮੋਹਰੇ ਵਰਗਾ ਥਣ ਲੱਗਾ ਮੋਟਾ। ਲੈ ਵੀਰ ਜੀ ਲੈ ਆਓ। ਬਹੁਤ ਸੋਹਣੀ ਝੋਟੀ ਆ, ਲੰਬਾਈ ਬੇਲ ਦੀ, ਵਧੀਆ ਕੁਆਲਿਟੀ ਲਈ।
ਧਿਆਨ ਨਾਲ।
ਧਿਆਨ ਨਾਲ, ਧਿਆਨ। ਬਾਕੀ ਵੀਰ ਜਿਹੜਾ ਕੋਈ ਵੀਰ ਭਰਾ ਜੇ ਅ- ਅ- ਅਸਲੀ ਰੁਪਈਏ ਲਾਉਣੇ ਆ ਨਾ, ਜਿਹੜੀ ਗੱਲ ਅਸਲ ਮੈਂ ਦੇ ਤੇ ਉਹਦੇ ਘਰ ਫਿਰ ਅਸਲ ਚੀਜ਼ ਹੀ ਜਾਊਗੀ, ਉਹਦੇ ਘਰ ਸਿਰਾ ਮਹੀਂ ਜਾਊਗੀ, ਉਹਦੇ ਘਰ ਫਿਰ ਇਹ ਨਹੀਂ ਵੀ ਦੇਸੀ ਮਹੀਂ ਜਾਊਗੀ।
ਠੀਕ ਹੈ ਜੀ। ਹਾਂਜੀ। ਤੇ ਬਾਈ ਬਹੁਤ ਸੋਹਣੀ ਕੁਆਲਿਟੀ ਸੀ।
ਚੰਗੀ ਮਹੀਂ ਜਿੰਨੇ ਦੀ ਆਮ ਮੈਂ ਵੇਚਦੀ, ਉਹਨੇ ਦੀ ਮੈਂ ਤੋਕੜ ਵਿਕੂਗੀ, ਇਹ ਹੱਕ ਰੱਖਦੀ ਆ।
ਠੀਕ ਹੈ, ਓਕੇ।
ਇਹੋ ਜਿਹੀਆਂ ਚੀਜ਼ਾਂ ਜਿਹੜੀ ਗੱਲ ਆ, ਆਹ ਤਿੰਨੇ ਝੋਟੀਆਂ ਵੀ ਹੋ ਗਈਆਂ, ਇੱਕੋ ਘਰ ਚੱਲੀਆਂ ਤਿੰਨੇ।
ਇਹ ਹੋ ਗਿਆ। ਠੀਕ ਹੈ, ਇਹ ਝੋਟੀ ਹੋ ਗਈ, ਇਹ ਵੀ ਹੋ ਗਈ।
ਹਾਂਜੀ
ਇਹ ਵੀ ਹੋ ਗਈ ਵੀਰ ਜੀ।
ਚਲੋ ਇਦਾਂ ਵਿਖਾ ਦਿੰਨੇ ਆ, ਇਹ ਝੋਟੀਆਂ ਤਿੰਨੇ ਹੋ ਗਈਆਂ। ਚਲੋ ਕਿਰਪਾ ਕਰੇ ਮਹਾਰਾਜ। ਤੇ ਆਹ ਬਾਈ ਕੋਲ ਪਸ਼ੂ ਆ, ਕਿੰਨੇ ਰਹਿ ਗਏ?
ਚੱਲੀਆਂ।
ਚਾਰ।
ਹਾਂਜੀ।
ਚਾਰ ਝੋਟੀਆਂ ਵੀਰ ਜੀ ਕੋਲ ਆ।
ਠੀਕ ਹੈ ਜੀ। ਤੇ
ਬਾਕੀ ਝੋਟੀ ਵੀਰ ਇੱਕ ਦੂਜੇ ਨੂੰ ਚੜ੍ਹਦੀ ਨੂੰ ਚੜ੍ਹਦੀ ਆ। ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ, ਵਧੀਆ ਜੇ ਜਾਨਵਰ ਸਾਡੇ ਚੰਗੇ ਲੱਗਦੇ ਆ ਤੇ ਵੀਰ ਭਰਾ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਚੈਨਲ ਨੂੰ ਕਰਿਆ ਕਰੋ।
ਹਾਂਜੀ, ਠੀਕ ਹੈ ਜੀ। ਹਾਂਜੀ, ਕਮੈਂਟ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਮਾਰਿਆ ਕਰੋ ਮੇਰੇ ਵੀਰ ਭਰਾ ਤੇ ਖਿੱਚ ਕੇ ਰੱਖੋ।
ਜਿੰਨੇ ਵੀਰ ਭਰਾ ਜੁੜੇ ਆ, ਜਾਨਵਰ ਵੀਰ ਜੀ ਆਪਣੇ ਕੋਲ ਵੱਡੇ ਵੀ ਆਉਣਗੇ, ਛੋਟੇ ਵੀ ਆਉਣਗੇ।
ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ।
ਹਾਂਜੀ
ਹੁਣ ਤੋਕੜਾਂ ਗੱਭਣਾਂ ਮਈਆਂ ਵੀ ਆਪਣੇ ਕੋਲ ਆ ਚੱਲੀਆਂ ਤੇ ਹਰ ਤਰ੍ਹਾਂ ਹਰ ਕੁਆਲਿਟੀ ਦਾ ਜਾਨਵਰ ਆਊਗਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਆ ਵੀ ਵੀਰ ਜੀ
ਤੇ ਮੇਰੇ ਭਰਾ ਆ ਵੱਡੀਆਂ ਮੱਝਾਂ ਆਪਣੀਆਂ ਮੱਝਾਂ ਪਾ ਸਕਦੇ ਹਨਾ, ਜਾਨਵਰ ਪਾ ਸਕਦੇ।
ਬਿਲਕੁਲ ਬਿਲਕੁਲ। ਬਾਕੀ ਵੀਰ ਜੀ ਜੇ ਕਿਸੇ ਨੇ ਕੋਈ ਮੈਂ ਮੂੰਹ ਨਾਲ, ਕਈ ਵੀਰ ਪੁੱਛਦੇ ਪਹਿਲੋਂ
ਵਿੱਚ ਸੌਦਾ ਵੀ ਲਾ ਦਾਂਗੇ।
ਹਾਂਜੀ, ਸੌਦਾ ਜੀ।
ਵੀ ਅਸੀਂ ਨਾਲ ਮੈਂ ਪਾਉਣੀ ਆ, ਪਾ ਲਾਂਗੇ, ਪਾ ਸਕਦਾ
ਜੇ ਕਹਿੰਦੇ ਆਪਣੇ ਘਰੋਂ ਮੱਝ ਵੇਚਣੀ ਆ ਵੀਰ ਨੇ, ਉਹ ਵੀ ਫੋਨ ਕਰ ਸਕਦਾ, ਵੀ ਖਰੀਦ ਲਾਂਗੇ ਹਨਾ।
ਉਹ ਵੀ ਲਵਾਂਗੇ। ਜੇ ਕੋਈ ਇਧਰੋਂ ਵੀ ਮਾਲ ਕੇ ਮਹੀਂ ਚੰਗੀ ਢੁੱਕੀ ਤਿਆਰ ਸਿੱਧੀ ਮਹੀਂ ਵੇਚਣੀ ਆ, ਸੂਈ ਹੋਵੇ।
ਕੱਲ ਪਸ਼ੂ ਹੋਰ ਆਉਣਗੇ, ਕੱਲ ਦੂਜੀਆਂ ਅਹ, ਮੱਝਾਂ ਆਉਣਗੀਆਂ ਆਪਣੀਆਂ ਤੋਂ।
ਕੱਲ ਤੋਕੜਾ ਗੱਭਣਾਂ ਝੋਟੀਆਂ ਦੀ ਵੀਡੀਓ ਪਾਵਾਂਗੇ ਵੀਰ ਜੀ।
ਠੀਕ ਜੀ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਆਪਣੇ ਪੇਜ ਨੂੰ।
ਹਾਂਜੀ,
ਜਿੰਨੀ ਸੰਗਤ ਜੁੜੀ ਹੈ ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ।